ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਸੀਲ ਤੋਂ ਪੰਜ ਪਿਆਰਿਆਂ ਦੀ ਮੌਜੂਦਗੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ, ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੀ ਮੌਜੂਦਗੀ ਦੇ ਵਿੱਚ ਥਾਪੀ ਗਈ ਸੱਤ ਮੈਂਬਰੀ ਕਮੇਟੀ, ਜਿਸ ਦੇ ਵਿੱਚ ਸੀ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਮਨਪ੍ਰੀਤ ਇਆਲੀ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਜਥੇਦਾਰ ਇਕਬਾਲ ਸਿੰਘ ਚੁੰਦਾ, ਜਥੇਦਾਰ ਸੰਤਾ ਸਿੰਘ ਉਮੈਦਪੁਰੀ ਅਤੇ ਬੀਬੀ ਸਤਵੰਤ ਕੌਰ। ਇਹਨਾਂ ਨੂੰ ਥਾਪਿਆ ਗਿਆ ਸੀ ਕਿ ਤੁਸੀਂ Shiromani Akali Dal ਦੀ ਪੁਨਰ ਸੁਰਜੀਤੀ ਦੇ ਲਈ ਇੱਕ ਤਾਂ ਵੋਟਾਂ ਬਣਾਓ, ਪੰਥ ਨੂੰ ਨਾਲ ਜੋੜੋ, ਭਰਤੀ ਕਰੋ ਪੰਥ ਵਿੱਚ, ਪੰਥ ਵਿੱਚ ਨਵੇਂ ਡੈਲੀਗੇਟਸ ਹੋਣ, ਪੰਥ ਵਿੱਚ ਨਵੀਂ ਲੀਡਰਸ਼ਿਪ ਹੋਵੇ ਤੇ ਪੰਥ ਵਿੱਚ ਨਵਾਂ ਪ੍ਰਧਾਨ ਹੋਵੇ। ਲੇਕਿਨ ਦੂਜੇ ਪਾਸੇ Sukhbir Badal ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੇ ਨਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਉੱਤੇ ਪਹਿਰਾ ਦਿੱਤਾ ਤੇ ਨਾ ਹੀ ਜਥੇਦਾਰ ਸਾਹਿਬਾਨਾਂ ਦੀ ਗੱਲ ਮੰਨੀ, ਸਗੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ। ਫਿਰ ਹਸ਼ਰ ਕੀ ਹੋਇਆ? ਜਿਹੜੇ ਡਾਕਟਰ ਦਲਜੀਤ ਸਿੰਘ ਚੀਮਾ ਸੀ, ਉਹਨਾਂ ਵੱਲੋਂ ਭਰਤੀ ਆਪਣੇ ਪੱਧਰ ਤੇ ਸ਼ੁਰੂ ਕਰਨ ਲਈ ਇੱਕ ਮਹੀਨੇ ਦੇ ਵਿੱਚ ਸਤਾਈ ਲੱਖ ਵੋਟਰ ਜੋੜੇ ਗਏ Shiromani Akali Dal ਦੇ ਨਾਲ, ਡੈਲੀਗੇਟਸ ਬੁਲਾਏ ਗਏ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਜਿਨ੍ਹਾਂ ਦੀ ਗਿਣਤੀ ਲਗਭਗ ਪੰਜ ਸੌ ਸੀ, ਅਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਧੱਕੇ ਨਾਲ ਤੀਜੀ ਵਾਰ ਪ੍ਰਧਾਨ ਬਣਾ ਦਿੱਤਾ। ਵਾਰ-ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਮੈਂ ਕੰਮ Shiromani Akali Dal ਦੀ ਸੱਤ ਮੈਂਬਰੀ ਕਮੇਟੀ ਨੂੰ ਦਿੱਤਾ ਸੀ, ਉਹ ਕਿਉਂ ਨਹੀਂ ਕਰ ਰਿਹਾ? ਮੈਦਾਨ ਛੱਡ ਗਏ, ਭਗੌੜੇ ਹੋ ਗਏ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਐਡ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ, ਤੇ ਰਹਿ ਗਏ ਪੰਜ। ਫਿਰ ਪੰਜਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਿਆ ਅਤੇ ਭਰਤੀ ਆਪਣੇ ਪੱਧਰ ਤੇ ਸ਼ੁਰੂ ਕਰ ਦਿੱਤੀ। ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੇ ਸੋਚਿਆ ਹੋਵੇਗਾ, ਭਈ ਪੰਥ ਇਹਨਾਂ ਦੇ ਨਾਲ ਨਹੀਂ ਜੁੜੇਗਾ, ਪੰਥ ਇਹਨਾਂ ਦੀ ਭਰਤੀ ਦਾ ਹਿੱਸਾ ਨਹੀਂ ਬਣੇਗਾ। ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਕੀ ਪਤਾ ਸੀ ਜਾਂ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਹੋਣਾਂ ਨੂੰ ਕੀ ਪਤਾ ਸੀ ਕਿ ਕੌਮ ਜੁੜੇਗੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਉੱਤੇ ਕੌਮ ਨੇ ਉਹਨਾਂ ਪੰਜ ਮੈਂਬਰਾਂ ਦਾ ਸਾਥ ਦਿੱਤਾ।
ਧਾਮੀ ਵੀ ਮੈਦਾਨ ਛੱਡ ਗਿਆ, ਕਿਰਪਾਲ ਸਿੰਘ ਬਡੂੰਗਰ ਵੀ ਜਿਹੜੇ ਨੇ ਮੈਦਾਨ ਛੱਡ ਗਏ। ਉਹ ਭਰਤੀ ਹੁਣ ਲਗਭਗ ਚਾਲੀ ਲੱਖ ਤੋਂ ਪਲੱਸ ਹੋ ਚੁੱਕੀ ਹੈ। ਇੱਕੀ ਜੁਲਾਈ ਤੋਂ ਲੈ ਕੇ ਤੀਹ ਜੁਲਾਈ ਦੇ ਵਿੱਚ ਸਾਰੀਆਂ ਰਸੀਦਾਂ, ਜਿਸ ਨੂੰ ਡਿਜੀਟਲ ਭਰਤੀ ਕਿਹਾ ਜਾਂਦਾ ਹੈ, A to Z transparent ਕੰਮ ਕੀਤਾ ਗਿਆ। ਤੇ ਦੂਸਰੇ ਪਾਸੇ ਸੁਖਬੀਰ ਬਾਦਲ ਨੇ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਮਦਮਾ ਸਾਹਿਬ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰਾਂ ਨੂੰ ਉਹਨਾਂ ਦੀਆਂ ਸੇਵਾਵਾਂ ਉਹਨਾਂ ਦੇ ਕੋਲੋਂ ਖੋਹ ਲਈਆਂ। ਕੌਮ ਦੇ ਵਿੱਚ ਭਾਂਬੜ ਮਚਿਆ, ਕੌਮ ਦਾ ਖੂਨ ਖੌਲਿਆ, ਲੇਕਿਨ ਕੌਮ ਦੇ ਹੱਥ ਵੱਸ ਨਹੀਂ ਚੱਲਿਆ ਤੇ ਕੌਮ ਫਿਰ ਮੱਥੇ ਤੇ ਸਿਰ ਹੱਥ ਹੱਥ ਰੱਖ ਕੇ ਬੈਠ ਗਈ। ਲੇਕਿਨ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ, ਮੀਤ ਪ੍ਰਧਾਨ ਵੀ ਬਣਾ ਦਿੱਤੇ, ਕੋਰ ਕਮੇਟੀ ਵੀ ਬਣਾ ਦਿੱਤੀ, ਮੀਟਿੰਗਾਂ ਵੀ ਕਰ ਲਈਆਂ। ਤੇ ਹਾਂ, ਹਸ਼ਰ ਕੀ ਹੋਇਆ? ਹਲਕਾ ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਦੀ ਜ਼ਬਾਨਤ ਜ਼ਬਤ ਹੋਈ। ਹੁਣ ਵੀ ਬਵਾਲ ਹੈ। Shiromani Akali Dal ਦੇ ਜਿਹੜੇ ਪ੍ਰਧਾਨ ਲਗਾਏ ਗਏ ਨੇ, ਮੀਤ ਪ੍ਰਧਾਨ, ਜਿਹੜੇ ਉਸ ਕੋਰ ਕਮੇਟੀ ਦਾ ਮੈਂਬਰ ਮੈਂਬਰ ਨੇ, ਉਹਨਾਂ ਦਾ ਵੀ ਵਿਰੋਧ ਪੰਜਾਬ ਵਿੱਚ ਕਿਤੇ ਨਾ ਕਿਤੇ ਜਾ ਕੇ ਹੋ ਰਿਹਾ ਹੈ। ਤੇ ਦੂਸਰੇ ਪਾਸੇ ਖੰਡਾ ਖੜਕਾ ਦਿੱਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੀਲ ਤੋਂ ਬਣੀ ਸੱਤ ਮੈਂਬਰੀ ਕਮੇਟੀ, ਜਿਸ ਦੇ ਪੰਜ ਮੈਂਬਰ ਕਾਰਜਸ਼ੀਲ ਨੇ। ਬਾਈ ਜੁਲਾਈ ਬਾਈ ਜੁਲਾਈ ਤੋਂ ਲੈ ਕੇ ਤੀਹ ਜੁਲਾਈ ਦੇ ਵਿੱਚ ਸਾਰਾ ਕੰਮ ਜਿਹੜਾ ਹੈ ਜਿਹੜਾ ਹੈ ਉਸ ਨੂੰ ਸਿਮਟ ਲਿਆ ਜਾਵੇਗਾ ਅਤੇ ਗਿਆਰਾਂ ਅਗਸਤ ਨੂੰ Shiromani Akali Dal ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ। ਇਹ ਉਹ ਥਾਂ ਹੈ ਜਿੱਥੇ ਧੱਕੇ ਨਾਲ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਿਰ ਦੁਬਾਰਾ Shiromani Akali Dal ਦੇ ਪ੍ਰਧਾਨ ਬਣੇ ਸੀ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਡੈਲੀਗੇਟਸ ਦੀ ਚੋਣ ਸ਼ੁਰੂ ਕਰ ਦਿੱਤੀ ਹੈ ਉਹਨਾਂ ਪੰਜਾਂ ਮੈਂਬਰਾਂ ਨੇ। ਗਿਆਰਾਂ ਜੁਲਾਈ ਨੂੰ ਪੰਥ ਨੂੰ ਵੱਡੇ ਪੱਧਰ ਤੇ ਹੋਕਾ ਦਿੱਤਾ ਗਿਆ ਹੈ। ਪੰਥ ਦੇ ਨਾਲ ਸਮੁੱਚੀ Shiromani Akali Dal ਦੀ ਨਵੀਂ ਅਤੇ ਪੁਰਾਣੀ ਲੀਡਰਸ਼ਿਪ ਨੂੰ ਹੋਕਾ ਦਿੱਤਾ ਗਿਆ ਹੈ। ਪਲੱਸ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਹੈ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕਿ ਤੁਸੀਂ ਆਪਣਾ ਅਸਤੀਫਾ ਦਿਓ, ਕਿਉਂਕਿ Shiromani Akali Dal ਨੂੰ ਨਵੀਂ ਲੀਡਰਸ਼ਿਪ, ਨਵੇਂ ਡੈਲੀਗੇਟਸ ਅਤੇ ਨਵਾਂ ਪ੍ਰਧਾਨ ਮਿਲੇਗਾ ਗਿਆਰਾਂ ਜੁਲਾਈ ਨੂੰ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਛੁੱਟੀ ਹੋਵੇਗੀ ਅਤੇ ਤਾਜਪੋਸ਼ੀ ਹੋਵੇਗੀ ਨਵੇਂ ਪ੍ਰਧਾਨ ਦੀ। ਨਹੀਂ ਤਾਂ Shiromani Akali Dal ਕਦੇ ਸੁਰਜੀਤ ਨਹੀਂ ਹੋਵੇਗੀ, ਕਿਉਂਕਿ ਇਹਨਾਂ ਪੰਜਾਂ ਮੈਂਬਰਾਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ। ਹਾਲਾਂਕਿ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲਿਆਂ ਨੇ ਲੱਖਾਂ ਕੋਸ਼ਿਸ਼ਾਂ ਕੀਤੀਆਂ, ਲੇਕਿਨ ਉਹਨਾਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੱਥ ਸੀ, ਉਹਨਾਂ ਦੇ ਨਾਲ ਕੌਮ ਸੀ ਅਤੇ ਉਹਨਾਂ ਦੇ ਨਾਲ ਕੌਮ ਦੇ ਬੱਚੇ ਸਨ। ਇਵਨ ਦੋ ਨੌਜਵਾਨ ਉਸ ਭਰਤੀ ਦਾ ਹਿੱਸਾ ਬਣੇ ਤੇ ਸੁਖਬੀਰ ਸਿੰਘ ਬਾਦਲ ਨੂੰ ਮੂੰਹ ਦੀ ਹੁਣ ਖਾਣੀ ਪਵੇਗੀ ਗਿਆਰਾਂ ਜੁਲਾਈ ਨੂੰ। ਹਾਲਾਂਕਿ ਇਧਰੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਕਹਿੰਦੇ ਨੇ ਕਿ ਅੱਗਾ ਦੌੜ ਪਿੱਛਾ ਚੌੜ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਲੋਕਾਂ ਨੂੰ Shiromani Akali Dal ਦੇ ਨਾਲ ਜੋੜਦੇ ਜਾਂਦੇ ਨੇ ਤੇ ਦੂਸਰੇ ਪਾਸੇ Shiromani Akali Dal ਦੇ ਵਿੱਚੋਂ ਵੱਡੇ ਆਗੂ ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਜਾ ਰਹੇ ਨੇ। ਰਣਜੀਤ ਸਿੰਘ ਗਿੱਲ ਦੀ ਆ ਦੋ ਦਿਨ ਪਹਿਲਾਂ ਦੀ ਤਾਜ਼ਾ ਜਿਹੜੀ ਹੈ ਗੱਲ ਹੈ, ਕਿਉਂਕਿ ਹੁਣ ਉਹ ਆਉਣ ਵਾਲੇ ਦਿਨਾਂ 'ਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਇਸ ਕਰਕੇ ਗਿਆਰਾਂ ਜੁਲਾਈ ਨੂੰ ਸਾਰੇ ਕੰਮ ਸਮੇਟ ਕੇ, ਸਾਰਾ ਕੰਮ ਟਰਾਂਸਪੇਰੈਂਟ ਕਰਕੇ ਗਿਆਰਾਂ ਜੁਲਾਈ ਨੂੰ Shiromani Akali Dal ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ। ਸੁਖਬੀਰ ਸਿੰਘ ਬਾਦਲ ਨੂੰ ਵੀ ਉਸ ਵਿੱਚ ਸ਼ਾਮਲ ਹੋਣਾ ਪਵੇਗਾ, ਸੱਦਾ ਪੱਤਰ ਦੇ ਦਿੱਤਾ ਗਿਆ ਹੈ। ਤਾਜਪੋਸ਼ੀ ਹੋਵੇਗੀ ਗਿਆਰਾਂ ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਨਵੇਂ ਪ੍ਰਧਾਨ ਦੀ, ਨਵੇਂ ਡੈਲੀਗੇਟਸ ਹੋਣਗੇ ਅਤੇ ਨਵੀਂ Shiromani Akali Dal ਨੂੰ ਲੀਡਰਸ਼ਿਪ ਮਿਲੇਗੀ। ਉਹੀ Shiromani Akali Dal ਨੂੰ ਸੁਰਜੀਤ ਕਰੇਗੀ, ਉਹੀ Shiromani Akali Dal ਦੀ ਪੁਨਰ ਸੁਰਜੀਤੀ ਲਈ ਗਿਆਰਾਂ ਅਗਸਤ ਤੋਂ ਲੈ ਕੇ ਜਿੰਨੀ ਦੇਰ ਤੱਕ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਹੋ ਜਾਂਦੀਆਂ, ਹਰ ਮੁਹੱਲੇ ਦੇ ਵਿੱਚ, ਹਰ ਕਸਬੇ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਹੋਕਾ ਦੇਵੇਗੀ ਕਿ ਖੇਤਰੀ ਪਾਰਟੀ ਨੂੰ ਬਚਾਉਣ ਦੀ ਜ਼ਰੂਰਤ ਹੈ।